ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਅਸੀਂ
ਅੱਜ ਅਸੀਂ ਯੂਨੀਕ ਪੰਜਾਬ ਯੂਨੀਕ ਮੀਡੀਆ ਦੀ ਟੀਮ, ਜੋ ਕਿ ਇੱਕ ਅ, ਪੀੜਤ ਦੇ ਕੋਲ ਆਏ ਆ, ਜੋ ਕਿ ਕਾਫੀ ਲੰਬੇ ਸਮੇਂ ਤੋਂ ਲੱਤ ਤੋਂ ਅਪਾਹਜ ਨੇ। ਆਓ ਅੱਜ ਅਸੀਂ ਜਾਣਦੇ ਹਾਂ ਕਿ ਇਹ ਜੋ ਪੀੜਤ ਨੇ, ਇਹਨਾਂ ਨੂੰ ਕੀ ਪ੍ਰੋਬਲਮ ਹੈ ਤੇ ਇਹ ਸਮਾਜ ਪ੍ਰਤੀ ਕੀ ਮੰਗ ਕਰਨਾ ਚਾਹੁੰਦੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵੀਰ ਜੀ, ਇਹ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ ਆਹ ਵਾਲੀ ਪ੍ਰੋਬਲਮ ਤੋਂ ਪੀੜਤ ਹੁੰਦੇ ਆ ਤੇ ਤੁਹਾਡੀ ਕੀ ਮੰਗਾਂ ਨੇ ਸਮਾਜ ਪ੍ਰਤੀ? ਤੁਸੀਂ ਅੱਜ ਮੀਡੀਆ ਨੂੰ ਕਾਨਫਰੰਸ ਕਰ ਰਹੇ ਹੋ, ਤੁਸੀਂ ਕਿਹਦੇ ਸੰਬੰਧ ਵਿੱਚ ਇਹ ਕਾਨਫਰੰਸ ਬੁਲਾਈ ਹੈ?
ਸਤਿ ਸ਼੍ਰੀ ਅਕਾਲ ਭਾਈ, ਮੈਂ ਜੋਰਾ ਸ਼ਰਮਾ ਤੇ ਮੈਨੂੰ ਸਾਢੇ ਚਾਰ ਮਹੀਨੇ ਹੋ ਗਏ ਭਾਈ ਮੰਜੇ ਤੇ ਪਿਆ। ਮੈਂ ਸੁੱਤਾ ਪਿਆ ਸੀ, ਸਵੇਰੇ ਉੱਠਿਆ ਇੱਕੋਦਮ ਮੇਰੀ ਲੱਤ ਖੜ ਗਈ ਤੇ ਹਸਪੀਟਲ 'ਚ ਮੈਂ ਦਾਖਲ ਸੀ ਤੇ ਉਹਨਾਂ ਨੇ ਇਲਾਜ ਨਹੀਂ ਸਹੀ ਕੀਤਾ ਹੈਗਾ ਤੇ ਗਲਤ ਟੀਕੇ ਲਾਤੇ। ਤੇ ਮੁੜ ਕੇ ਮੇਰੇ ਡੈਡੀ ਉਹਨਾਂ ਨੇ ਦਿੱਲੀ ਸੱਦਿਆ, ਫਿਰ ਉੱਥੇ ਗਏ ਸੀ ਅਸੀਂ ਤੇ ਉੱਥੋਂ ਹੁਣ ਟੈਸਟ ਟੁਸਟ ਕਰਾਏ ਆ ਤੇ ਟੈਸਟ ਪੈਸੇ ਬੜੇ ਲੱਗ ਗਏ ਆ, ਪੈਸੇ ਮੰਗਦੇ ਆ ਭਾਈ, ਹੋਰ ਗਰੀਬ ਬੰਦੇ ਆ ਭਾਈ, ਕਰ ਨਹੀਂ ਸਕਦੇ ਤੇ ਮਦਦ ਕੀਤੀ ਜਾਵੇ ਸਾਡੀ ਥੋੜੀ ਬਹੁਤੀ।
ਹਾਂਜੀ, ਇਹ ਜੋ ਤੁਸੀਂ ਹਸਪੀਟਲ ਤੇ ਇਲਜ਼ਾਮ ਲਗਾ ਰਹੇ ਹੋ, ਇਹ ਕਿਹੜਾ ਹਸਪੀਟਲ ਆ? ਤਾਂ ਇਹਦੇ ਤੁਹਾਡੇ ਕੋਲ ਕੋਈ ਪੁਖਤਾ ਪ੍ਰੂਫ ਨੇ ਕਿ ਉਹਨਾਂ ਨੇ ਕੀ ਟੀਕਾ ਲਗਾਇਆ ਜਾਂ ਕੀ ਇਹਦੇ ਬਾਰੇ ਕੋਈ ਤੁਹਾਡੇ ਕੋਲ ਕੋਈ ਸਪਸ਼ਟੀਕਰਨ ਹੈ ਜੀ?
ਨਹੀਂ, ਉਹ ਪ੍ਰੂਫ ਦਿੱਤੇ ਨਹੀਂ ਸੀ ਉਹਨਾਂ ਨੇ ਭਾਜੀ, ਫਿਰ ਮੈਂ ਆ ਗਿਆ ਸੀ ਫਿਰ।
ਅੱਛਾ ਅੱਛਾ ਜੀ।
ਪ੍ਰੂਫ ਨਹੀਂ ਉਹਨਾਂ ਨੇ ਫਿਰ ਦਿੱਤੇ, ਮੈਂ ਆ ਗਿਆ ਸੀ, ਆਪਣੀ ਮਰਜ਼ੀ ਨਾਲ ਆ ਗਿਆ ਸੀ।
ਠੀਕ ਹੈ ਜੀ। ਇਸ ਵੇਲੇ ਤੁਹਾਡਾ ਕਿਹੜੇ ਹਸਪੀਟਲ ਇਲਾਜ ਚੱਲ ਰਿਹਾ ਹੈ ਤੇ ਤੁਹਾਡੇ ਇਲਾਜ ਦੀ ਜੋ ਡਾਕਟਰਾਂ ਵੱਲੋਂ ਇੱਕ ਜੋ ਉਹਨਾਂ ਦੀ ਫੀਸ ਤੈਅ ਕੀਤੀ ਗਈ, ਉਹ ਕਿੰਨੀ ਹੈ ਜੀ?
ਹਾਂਜੀ, ਸਫਦਰਜੰਗ ਚੱਲਦਾ ਪਿਆ ਦਿੱਲੀ ਵਿੱਚ, ਸਫਦਰਜੰਗ ਹਸਪੀਟਲ।
ਹਾਂਜੀ, ਕਿਹੜੇ? ਠੀਕ ਹੈ ਜੀ।
ਹਾਂਜੀ, ਐਮਸ ਵਾਲਿਆਂ ਦਾ।
ਠੀਕ ਹੈ ਜੀ। ਇਹ ਕੀ ਉਨ ਜੀ ਉਹਨਾਂ ਨੇ ਡਾਕਟਰਾਂ ਨੇ ਕੀ ਕਿਹਾ ਜੀ ਤੁਹਾਡੀ ਸਥਿਤੀ ਬਾਰੇ? ਕੀ ਹੁਣ ਤੁਹਾਨੂੰ ਪ੍ਰੋਬਲਮ ਜਿਹੜੀ ਤੁਸੀਂ ਫੇਸ ਕਰ ਰਹੇ ਹੋ ਤੇ ਉਹ ਇਹਦਾ ਇਲਾਜ ਕੀ ਦੱਸਿਆ ਜੀ ਡਾਕਟਰਾਂ ਨੇ?
ਉਹ ਕਹਿੰਦੇ ਜੀ ਚੂਲੇ 'ਚ ਇਨਫੈਕਸ਼ਨ ਆ, ਕਹਿੰਦੇ ਚੂਲਾ ਖਰਾਬ ਹੋ ਗਿਆ ਆ, ਚੂਲਾ ਪਊਗਾ ਨਵਾਂ ਕਹਿੰਦੇ ਜੀ।
ਠੀਕ। ਤਾਂ ਇਸ ਕੰਮ ਦੇ ਵਿੱਚ ਕੀ ਖਰਚਾ ਆਵੇਗਾ ਜੀ?
ਹਾਂਜੀ, ਡੇਢ ਕੁ ਲੱਖ ਰੁਪਈਆ ਕਹਿੰਦੇ ਆ ਜੀ।
ਠੀਕ ਹੈ ਜੀ।
ਗਰੀਬ ਬੰਦੇ ਆ ਜੀ, ਕਿੱਥੋਂ ਕਰ ਸਕਦੇ ਆ ਡੇਢ ਲੱਖ ਰੁਪਈਆ?
ਠੀਕ ਹੈ।
ਹਾਂਜੀ, ਪਹਿਲਾਂ ਹੀ ਬਹੁਤ ਪੈਸੇ ਲੱਗ ਗਏ ਸਾਡੇ।
ਤੇ ਤੁਸੀਂ ਸਮਾਜ ਕੋਲ ਇਸ ਵੇਲੇ ਕੀ ਮੰਗ ਕਰ ਰਹੇ ਹੋ ਜੀ?
ਇਲਾਜ ਕਰਾ ਦੇਣ ਬਾਬਾ ਜੀ, ਹੋਰ ਕੁਛ ਨਹੀਂ ਚਾਹੀਦਾ।
ਠੀਕ ਹੈ ਜੀ। ਤੁਹਾਡਾ ਕੋਈ ਅਕਾਊਂਟਸ ਨੰਬਰ ਜਾਂ ਤੁਸੀਂ ਕੋਈ ਕੀ ਆਪਣਾ, ਜੇ ਕੋਈ ਤੁਹਾਡੀ ਮਦਦ ਕਰਨਾ ਚਾਹਵੇ, ਉਹ ਤੁਹਾਡੇ ਨਾਲ ਕਿਵੇਂ ਸੰਪਰਕ ਕਰੇ? ਤੁਸੀਂ ਕੋਈ ਆਪਣਾ ਨੰਬਰ, ਕੋਈ ਆਪਣਾ ਅਕਾਊਂਟ ਨੰਬਰ ਸਾਨੂੰ ਬੋਲ ਕੇ ਦੱਸ ਦਿਓ ਜੀ।
ਹਾਂਜੀ, ਦੇ ਦਾਂਗੇ, ਮੰਮੀ ਉਹਨਾਂ ਦਾ ਹੈਗਾ ਜੀ।
ਠੀਕ ਹੈ ਜੀ।